ਦੇਖੋ ਪੜ੍ਹ ਕੇ ਸਾਨੂੰ ਸਾਡਾ ਗੁਰੂ ਕੀ ਕਹਿੰਦਾ ਹੈ, ਦੇਖੋ ਪੜ੍ਹ ਕੇ ਪਾਕ ਪਵਿੱਤਰ ਕੁਰਾਨ ਸ਼ਰੀਫ ਕੀ ਕਹਿੰਦੀ ਹੈ, ਦੇਖੋ ਪੜ੍ਹ ਕੇ ਪਵਿੱਤਰ ਵੇਦ ਸਾਨੂੰ ਕੀ ਕਹਿੰਦੇ ਹਨ, ਦੇਖੋ ਪੜ੍ਹ ਕੇ ਪਵਿੱਤਰ ਬਾਈਬਲ ਸਾਨੂੰ ਕਿਹੜੇ ਰਸਤੇ ਵੱਲ ਲੈ ਕੇ ਜਾਂਦੀ ਹੈ ਔਰ ਅਸੀਂ ਕਿਹੜੇ ਰਸਤੇ ਵੱਲ ਜਾ ਰਹੇ ਹਾਂ। ਅੱਜ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ। ਔਰ ਇੱਕ ਗੱਲ ਅਸੀਂ ਹੋਰ ਵੀ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਜਿਹੜੇ ਵੀ ਧਰਮ 'ਚ ਤੁਸੀਂ ਰਹਿ ਰਹੇ ਹੋ ਉਸੇ 'ਚ ਹੀ ਰਹੋ। ਧਰਮ ਬਦਲਣ ਨਾਲ ਰੱਬ ਜਲਦੀ ਨਹੀਂ ਮਿਲ ਜੂਗਾ। ਜਿਸ ਤਰ੍ਹਾਂ ਕਿਹਾ ਜਾਂਦਾ ਜੀ, ਆਹ ਸੌਦਾ ਲੈਣਾ ਹੈ, ਇਹ ਆਹ ਦੁਕਾਨ ਚੰਗੀ ਨਹੀਂ ਤਾਂ ਆਪਾਂ ਦੂਜੀ ਤੋਂ ਲੈ ਲੈਂਦੇ ਹਾਂ। ਰੱਬ ਵਾਲਾ ਸੌਦਾ ਤਾਂ ਸਾਰੇ ਧਰਮਾਂ 'ਚ ਇੱਕੋ ਜਿਹਾ ਹੈ ਭਗਤੋ। ਜੇ ਜ਼ੁਬਾਨ ਨਾਲ, ਖਿਆਲਾਂ ਨਾਲ ਯਾਦ ਨਹੀਂ ਕਰੋਗੇ ਤਾਂ ਕੁਝ ਮਿਲਣ ਵਾਲਾ ਨਹੀਂ, ਔਰ ਯਾਦ ਕਰ ਲਓਗੇ ਤਾਂ ਕੁਝ ਛਿਪਣ ਵਾਲਾ ਨਹੀਂ। ਸਭ ਕੁਝ ਲੈ ਸਕਦੇ ਹੋ, ਸਭ ਕੁਝ ਖੱਟ ਸਕਦੇ ਹੋ। ਅਸੀਂ ਤਾਂ ਇਹੀ ਸੰਦੇਸ਼ ਹਮੇਸ਼ਾ ਤੁਹਾਨੂੰ ਦਿੰਨੇ ਹਾਂ ਕਿ ਆਪ ਵਿੱਚ ਦੀ ਪਿਆਰ ਕਰਨਾ ਹੈ, ਬੇਗਰਜ ਨਿਸਵਾਰਥ ਭਾਵਨਾ ਦਾ, ਪਰਮ ਪਿਤਾ ਪਰਮਾਤਮਾ ਦੀ ਔਲਾਦ ਦਾ ਭਲਾ ਕਰਨਾ ਹੈ। ਸੋ ਸਤਿਗੁਰ ਦਾ ਸ਼ਾਹ ਸਤਨਾਮ ਸ਼ਾਹ ਮਸਤਾਨ ਦਾਤਾ ਦਾ ਅਰਬੋਂ ਵਾਰ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਡਿਊਟੀ ਲਾਈ, ਸਾਡੇ ਤੋਂ ਕੰਮ ਲੈ ਰਹੇ ਹਨ ਕਿ ਅਸੀਂ ਸਮਾਜ ਦਾ ਭਲਾ ਕਰ ਸਕੀਏ, ਵਰਨਾ ਅਸੀਂ ਤਾਂ ਖਾਕ ਹਾਂ। ਔਰ ਧੰਨ ਸਾਡੇ ਉਹ ਬੱਚੇ ਹਨ ਜੋ ਸਾਡੀ ਗੱਲ ਮੰਨ ਕੇ ਮਾਨਵਤਾ ਭਲਾਈ ਦੇ ਸਾਰੇ ਕੰਮ ਕਰਦੇ ਹਨ। ਔਰ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ, ਚਾਹੇ ਅਸੀਂ ਪਹਿਲਾਂ ਦੀ ਜ਼ਿੰਦਗੀ ਗੁਜ਼ਾਰੀ ਰਾਜਸਥਾਨ ਵਿੱਚ, ਉਸ ਨਗਰ ਤੋਂ ਜਾ ਕੇ ਪੁੱਛ ਲਓ, ਔਰ ਚਾਹੇ ਸਾਡੇ ਬੱਚਿਆਂ ਤੋਂ ਪੁੱਛ ਲਓ, ਕਦੇ ਵੀ ਕਿਸੇ ਨੂੰ ਵੀ ਇੱਕ ਵੀ ਬੁਰਾ ਕਰਮ ਕਰਨ ਦਾ ਕਿਹਾ ਹੋਵੇ ਤਾਂ ਅਸੀਂ ਆਪਦੀ ਗਰਦਨ ਕਟਵਾ ਦਿਆਂਗੇ। ਇਦੂੰ ਵੱਡੀ ਸਹੁੰ ਅਸੀਂ ਨਹੀਂ ਦੇ ਸਕਦੇ। ਸੱਚ ਦੇ ਦਰਬਾਰ 'ਚ ਬੋਲ ਰਹੇ ਹਾਂ, ਸ਼ਾਹ ਸਤਨਾਮ ਸ਼ਾਹ ਮਸਤਾਨ। ਅਸੀਂ ਸਫਾਈ ਨਹੀਂ ਦੇ ਰਹੇ, ਅਸੀਂ ਦੱਸਣਾ ਚਾਹੁੰਦੇ ਹਾਂ ਸਾਡਾ ਕਰੈਕਟਰ ਕੀ ਹੈ। ਅਸੀਂ ਦੱਸਣਾ ਚਾਹੁੰਦੇ ਹਾਂ ਅਸੀਂ ਸਤਿਕਾਰ ਕਰਨ ਵਾਲੇ ਹਾਂ, ਇੱਜ਼ਤ ਕਰਨ ਵਾਲੇ ਹਾਂ। ਕਿਸੇ ਦਾ ਬੁਰਾ ਤਾਂ ਸੁਪਨਾ ਵੀ ਨਹੀਂ ਲੈ ਸਕਦੇ। ਬਥੇਰੇ ਵਾਰ ਸਾਨੂੰ ਪੁੱਛਿਆ ਗਿਆ, ਨਹੀਂ ਜੀ ਤੁਸੀਂ ਕਿਸੇ ਨੂੰ ਕਿਹਾ ਹੋਊ, ਤੁਸੀਂ ਫਲਾਣੇ ਨੂੰ। ਅਸੀਂ ਕਿਹਾ ਭਗਤਾ, ਅਸੀਂ ਕਿਸੇ ਨੂੰ ਕਹਿੰਦੇ ਆ ਤਾਂ ਮਾਨਵਤਾ ਭਲਾਈ ਦੇ ਕੰਮ ਕਰਨ ਲਈ ਕਹਿੰਦੇ ਆ, ਤਾਂ ਸਤਿਕਾਰ ਕਰਨ ਲਈ। ਔਰ ਅੱਜ ਵੀ ਕਹਿ ਰਹੇ ਹਾਂ, ਕਿਤੇ ਵੀ ਪਾਕ ਪਵਿੱਤਰ ਧਰਮ ਦਾ ਸਥਾਨ ਹੁੰਦਾ ਹੈ, ਜ਼ਰੂਰ ਸਜਦਾ ਕਰ ਲਿਆ ਕਰੋ। ਜ਼ਰੂਰੀ ਨਹੀਂ ਕਿ ਲੇਟ ਕੇ ਕਰਨਾ ਹੈ, ਦਿਲੋਂ ਕਰ ਲਿਆ ਕਰੋ, ਥੋੜ੍ਹਾ ਜਿਹਾ ਸਿਰ ਝੁਕਾ ਲਿਆ ਕਰੋ, ਕਿਉਂਕਿ ਪ੍ਰਮਾਤਮਾ ਕਣ ਕਣ ਵਿੱਚ ਹੈ। ਹੋ ਸਕਦਾ ਉੱਥੇ ਖੜਾ ਤੁਹਾਨੂੰ ਦੇਖ ਰਿਹਾ ਹੋਵੇ ਔਰ ਤੁਹਾਨੂੰ ਆਸ਼ੀਰਵਾਦ ਨਾਲ ਮਾਲਾ ਮਾਲ ਕਰਕੇ ਪਤਾ ਨਹੀਂ ਕਿਹੜੀ ਖੁਸ਼ੀ ਬਖਸ਼ ਦੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sach kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।